ਅੱਜ ਸਕੂਲ ਦੇ ਵਿੱਚ ਦੋ ਸਿਕਿਉਰਿਟੀ ਗਾਰਡ, ਪਿੱਛੇ ਜੇ ਕੈਂਪਸ ਮੈਨੇਜਰ ਨੇ, ਪਿੱਛੇ ਜੇ ਵਿਧਾਨ ਸਭਾ ਦਾ ਸੈਸ਼ਨ ਸੀਗਾ, ਇੱਕ ਐਮਐਲਏ ਸਾਹਿਬ ਜਿਹੜੇ ਬਹੁਤ ਅਮੀਰ ਨੇ, ਉਹ ਪਤਾ ਕੀ ਕਹਿੰਦੇ? ਉਹ ਕਹਿੰਦੇ ਕਿ ਸਰਕਾਰੀ ਸਕੂਲ ਨਾਲ ਸਿਕਿਉਰਿਟੀ ਗਾਰਡ ਕਿਉਂ ਦੇ ਰਹੇ ਹੋ? ਤੁਹਾਡੇ ਮਾਤਾ ਪਿਤਾ ਬੈਠੇ ਹੋਣਗੇ, ਮੈਂ ਦੇਖ ਰਿਹਾ ਵੱਡੀ ਤਾਦਾਦ 'ਚ ਬੱਚੀਆਂ ਬੈਠੀਆਂ, ਕਿ ਤੁਹਾਡੀ ਤੁਹਾਡੀ ਜ਼ਿੰਦਗੀ ਦੀ ਕੋਈ ਪਰਵਾਹ ਨਹੀਂ ਕਿ ਸਿਰਫ ਅਮੀਰਾਂ ਦੇ ਐਮਐਲਏਆਂ ਨੂੰ ਬੱਚੇ ਆ। ਮੈਂ ਕਿਹਾ ਦੱਸੋ, ਜਿਸ ਸਕੂਲ 'ਚ ਤੁਹਾਡੇ ਬੱਚੇ ਪੜ੍ਹਦੇ ਆ, ਉੱਥੇ ਸਿਕਿਉਰਿਟੀ ਗਾਰਡ ਹੈ ਕਿ ਨਹੀਂ ਹੈ? ਹਾਂ, ਅੱਜ ਕਹਿੰਦੇ ਜੀ, ਮੈਂ ਸਾਥੀ ਬੈਠੇ ਆ, ਮੈਂ ਸਾਰੇ ਟੀਚਰਸ ਨੂੰ ਕਿਹਾ ਤੇ ਮੇਰੀ ਬੇਨਤੀ ਹੈ, ਮੈਂ ਕੋਈ Harjot Bains ਜ਼ਿੰਦਾਬਾਦ ਜਾਂ ਕੁਲਜੀਤ ਰੰਧਾਵਾ ਜ਼ਿੰਦਾਬਾਦ ਜਾਂ ਮਾਨ ਸਾਹਿਬ ਜ਼ਿੰਦਾਬਾਦ ਕਰਾਉਣ ਨਹੀਂ ਆਇਆ। ਸਾਡਾ ਮਕਸਦ ਹੈ ਕਿ ਸਿੱਖਿਆ ਜ਼ਿੰਦਾਬਾਦ ਹੋਣੀ ਚਾਹੀਦੀ ਹੈ, ਸਿੱਖਿਆ ਕ੍ਰਾਂਤੀ ਜ਼ਿੰਦਾਬਾਦ ਹੋਣੀ ਚਾਹੀਦੀ ਹੈ। ਜੇ ਅਗਰ ਪ੍ਰਾਈਵੇਟ ਸਕੂਲ ਵਾਲੇ ਐਡ ਕਰ ਸਕਦੇ ਆ ਤਾਂ ਤੁਸੀਂ ਸਰਕਾਰੀ ਸਕੂਲ ਦੇ ਟੀਚਰਸ, ਮੇਰੀ ਫੋਟੋ ਨਾ ਦਿਖਾਓ, ਪਰ ਤੁਹਾਡੇ ਸਕੂਲ 'ਚ ਜਿਹੜੇ ਹੁਣ ਜਿੱਦਾਂ ਦੇ ਫਰਨੀਚਰ ਆਇਆ, ਕੀ ਕਦੀ ਪਹਿਲਾਂ ਇਦਾਂ ਦਾ ਫਰਨੀਚਰ ਸੀਗਾ? ਕੀ ਇਹ ਸਿਕਿਉਰਿਟੀ ਗਾਰਡ, ਕੀ ਕੈਂਪਸ ਮੈਨੇਜਰ ਸੀ? ਕੀ ਕਦੀ ਬੱਸ ਸਰਵਿਸ ਸੀ? ਪੰਜ ਕਰੋੜ ਰੁਪਏ ਦਾ ਕੰਮ ਇਸ ਸਕੂਲ ਚੱਲ ਰਿਹਾ। ਜੋ ਤੁਹਾਡਾ ਕੰਮ ਹੈ ਉਹ ਤਾਂ ਦਿਖਾਓ ਨਾ, ਉਹਨਾਂ ਤੁਹਾਡੀ ਟੌਰ ਬਣਦੀ ਹੈ, ਸਾਡੇ ਡਿਪਾਰਟਮੈਂਟ ਦੀ ਟੌਰ ਬਣਦੀ ਹੈ। ਅਸੀਂ ਚਾਹੁੰਦੇ ਹਾਂ ਕਿ ਬੱਚੇ ਉਹਨਾਂ ਮਾਤਾ ਮਾਤਾ ਪਿਤਾਵਾਂ ਨੂੰ ਜਿਹੜਾ ਇੱਕ ਸਕੂਨ ਆਵੇ, ਚੈਨ ਆਵੇ, ਭਰੋਸਾ ਆਵੇ ਕਿ ਸਾਡੇ ਬੱਚੇ ਸਹੀ ਹੱਥਾਂ 'ਚ। ਅੱਜ ਕਿੰਨੀ ਮਾਣ ਵਾਲੀ ਗੱਲ ਹੈ। ਤੇ ਹੁਣ ਮੈਂ ਦੱਸ ਦਵਾਂ ਡੇਰਾਬੱਸੀ ਤੇ ਮੋਹਾਲੀ ਦੇ ਸਾਰੇ ਸੀਏਜ਼ ਨੂੰ ਕਿ ਸਭ ਤੋਂ ਸ਼ਾਨਦਾਰ ਸੀਏ ਅਗਲੇ ਦਸ ਸਾਲਾਂ ਦੇ ਵਿੱਚ ਇਸ ਸਕੂਲ ਤੋਂ ਬੱਚੀ ਬਣੂਗੀ। ਆ ਜਿਹੜਾ ਬੱਚਾ ਅਸੀਂ, ਮੇਰਾ ਖੁਆਬ ਹੈ ਕਿ ਤੁਹਾਨੂੰ ਬੈਸਟ ਕਰਾਂ। ਆ ਬੱਚੀ ਹੈ, ਮੈਨੂੰ ਪੁੱਛਿਆ ਕੀ ਬਣਨਾ ਚਾਹੁੰਦੇ? She wants to become a C A. ਅਸੀਂ ਇਸ ਬੱਚੇ ਦੇ ਸੁਪਨੇ ਪੂਰਾ ਕਰਨਾ ਚਾਹੁੰਦੇ ਹਾਂ। ਇਹਦੀ ਸਿਕਿਉਰਿਟੀ ਲਈ ਸਿਕਿਉਰਿਟੀ ਗਾਰਡ ਹੈ, ਇਹਦੀ ਸਿਕਿਉਰਿਟੀ ਲਈ ਕਿ ਸਾਡੇ ਟੀਚਰਸ ਪੜ੍ਹਾਉਣ। ਪਹਿਲਾਂ ਟੀਚਰਸ ਵਿਚਾਰੇ ਪਰੇਸ਼ਾਨ ਰਹਿੰਦੇ ਸੀ, ਕਦੀ ਕੋਈ ਸਵਿਚ ਖਰਾਬ ਹੋ ਗਿਆ, ਕਦੀ ਕੁਝ ਹੋ ਗਿਆ। ਹੁਣ ਕੈਂਪਸ ਮੈਨੇਜਰ ਹੈ, ਟੀਚਰਸ ਦਾ ਕੰਮ ਹੈ। ਇਹ ਹੈ ਤਸਵੀਰ ਪੰਜਾਬ ਸਿੱਖਿਆ ਕ੍ਰਾਂਤੀ ਦੀ। ਹਜੇ ਬਹੁਤ ਅੱਗੇ ਜਾਣਾ ਹੈ, ਬਹੁਤ ਕਮੀਆਂ ਨੇ, ਪਰ ਠੀਕ ਕਰਨਾ। ਪਰ ਤਿੰਨ ਸਾਲ ਚ ਅਸੀਂ ਕੰਮ ਕੀਤਾ, ਪਰ ਮੈਨੂੰ ਤੁਹਾਡੇ ਸਾਥ ਦੀ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡਾ ਇਹ ਮਹਿਕਮਾ, ਅਸੀਂ ਬੱਚਿਆਂ ਦੇ ਸੁਪਨੇ, ਇਸ ਤੋਂ ਪਾਵਨ ਪਵਿੱਤਰ ਕੰਮ ਕੋਈ ਨਹੀਂ। ਇਸ ਕੰਮ ਨੂੰ ਦਿਨ ਰਾਤ ਜੀਏ, ਇਸ ਦੇ ਕੰਮ ਨੂੰ ਹੋਰ ਮਿਹਨਤ ਕਰੀਏ ਤੇ ਇੱਕ ਸੁਸਾਇਟੀ ਬਣ ਕੇ, ਇੱਕ ਟੀਮ ਬਣ ਕੇ ਆਪਾਂ ਜਿਹੜਾ ਹੈ, ਮੇਰੀ ਜ਼ਿੰਦਗੀ ਦੇ ਵਿੱਚ ਅੱਜ ਇਹ ਨੀਂਹ ਪੱਥਰ ਇਸ ਕਰਕੇ ਰੱਖ ਰਹੇ ਹਾਂ ਪੰਜਾਬ ਦੇ ਵਿੱਚ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਹਾਂ, ਹੁਣ ਪਹਿਲੀ ਵਾਰੀ ਬਹੁਤ ਸਾਰੇ ਲੋਕ ਆਏ ਹੋਣਗੇ, ਮੇਰੇ ਨਾਲ ਚੰਡੀਗੜ੍ਹ ਦਾ ਮੀਡੀਆ ਆਇਆ, ਉਹਨੂੰ ਦੇਖੋ, ਅੱਛਾ ਜੀ, ਸਰਕਾਰੀ ਸਕੂਲ ਇਦਾਂ ਦੇ ਵੀ ਹੋ ਗਏ ਆ। ਇੱਕ ਨੈਰੇਟਿਵ ਹੈ, ਉਸ ਨੈਰੇਟਿਵ ਨੂੰ ਤੋੜਨ ਦੇ ਲਈ ਇਹ ਫੰਕਸ਼ਨਸ ਦੀ ਲੋੜ ਹੈ। ਪਰ ਮੇਰੇ ਲਈ ਅਸਲੀ ਨੀਂਹ ਪੱਥਰ ਉਦੋਂ ਹੋਊਗਾ ਜਦੋਂ ਇਦਾਂ ਦੀ ਬੱਚੀ ਕਦੀ ਮੈਨੂੰ ਜ਼ਿੰਦਗੀ 'ਚ ਪੰਜ ਸੱਤ ਦਸ ਸਾਲ ਬਾਅਦ ਮਿਲੇ ਤੇ ਮੈਨੂੰ ਲੱਗੇ ਕਿ ਸਰ, ਉਹ ਸਕੂਲ ਆਫ ਐਮੀਨੈਂਸ ਦੇ ਵਿੱਚੋਂ ਮੈਂ ਨਿਕਲ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ, ਉਹ ਸਾਡੇ ਲਈ ਸਭ ਤੋਂ ਵੱਡਾ ਹੈ। ਇਸ ਕਰਕੇ ਤੁਸੀਂ ਸਭ ਨੂੰ ਬੇਨਤੀ ਹੈ ਕਿ ਬੱਚਿਓ, ਜੇ ਤੁਹਾਨੂੰ ਸੱਚੀ ਲੱਗਦਾ ਹੈ ਕਿ ਕੋਈ ਬਦਲਾਅ ਆਇਆ ਤਾਂ ਬੋਲੋ। ਇਹ ਉਹਦੇ ਨਾਲ ਕੋਈ ਦਿਲ ਦਾ ਮੈਡਲ ਨਹੀਂ ਹੈ, ਪਰ ਇੱਕ ਸਕੂਨ ਆਉਂਦਾ ਹੈ ਕਿ ਹਾਂ, ਜਿਸ ਮਕਸਦ ਨਾਲ ਅਸੀਂ ਲੱਗੇ ਸੀ ਉਹ ਮਕਸਦ ਪੂਰਾ ਹੋ ਰਿਹਾ। ਉਸ ਮਕਸਦ ਸਾਨੂੰ ਹੋਰ ਟੀਚਰਸ ਨੂੰ ਮੋਟੀਵੇਸ਼ਨ ਮਿਲੂਗੀ।